ਸਾਡੇ ਤਖਤ ਵਾ, ਇਹਦੀ ਮਾਣ ਮਰਿਆਦਾ ਮਹਾਨ ਆ, ਇਸੇ ਤਰ੍ਹਾਂ ਇਹ ਮਹਾਨ ਰਹਿਣਗੀਆਂ। ਅਸੀਂ ਸਾਰੇ ਹੀ ਸਮੁੱਚੇ ਪੰਥ ਵਾਲੇ ਇੱਕ ਮੁੱਠ ਹੋ ਕੇ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਵਿੱਚ ਚੱਲਾਂਗੇ। ਗੁਰੂ ਦਾ ਸਰੀਰ ਜਿਹੜਾ ਹੈ, ਇਹ ਗੁਰੂ ਕਾ ਪੰਥ, ਆਪਾਂ ਇਹਦੇ ਸੇਵਾਦਾਰ ਆ ਤੇ ਸਦਾ ਰਵਾਂਗੇ ਜੀ। ਆਪਾਂ ਕੋਸ਼ਿਸ਼ ਕਰਾਂਗੇ, ਜਿਹੜੀ ਲਹਿਰ ਆ ਨਾ, ਖਵਾਰ ਹੋਏ ਸਭ ਮਿਲੇਂਗੇ। ਆਪਾਂ ਕੋਸ਼ਿਸ਼ ਕਰਾਂਗੇ, ਸਾਡੇ ਭਰਾਵਾਂ ਨੂੰ ਵਰਗਲਾਇਆ ਜਾ ਰਿਹਾ ਮਾਝੇ ਦੇ ਵਿੱਚ, ਆਪਾਂ ਰੋਕਣਾ ਹੈ। ਇਹ ਪੰਜਾਬ ਹੈ, ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਉੱਤੇ। ਇੱਕ ਮਾਂ-ਬਾਪ ਨੇ ਜਿਹੜੇ ਕਿ ਚਿੱਟੇ ਦੇ ਆਦੀ ਆ, ਇੱਕ ਲੱਖ ਤੇ ਅੱਸੀ ਹਜ਼ਾਰ ਦੇ ਵਿੱਚ ਆਪਣਾ ਪੁੱਤ ਵੇਚਤਾ। ਇਹ ਪੰਜਾਬ ਨਹੀਂ ਹੋ ਸਕਦਾ। ਇੱਥੇ ਸਾਡੀਆਂ ਮਾਵਾਂ ਨੇ ਧਰਮ ਦੇ ਲਈ ਬੱਚਿਆਂ ਦੇ ਟੁਕੜੇ ਟੁਕੜੇ ਕਰਕੇ ਝੋਲੀਆਂ ਦੇ ਵਿੱਚ ਪਵਾਏ ਆ, ਪਰ ਬੱਚਿਆਂ ਦੇ ਸੌਦੇ ਨਹੀਂ ਕੀਤੇ ਆ। ਅੱਜ ਜਿਹੜਾ ਧਰਮ ਪਰਿਵਰਤਨ ਹੈ, ਮੈਂ ਸਮਝਦਾ ਵਾਂ ਇਹ ਦਲ ਪੰਥਾਂ ਦੇ ਸਹਿਯੋਗ ਨਾਲ ਹੀ ਇਹਨੂੰ ਠੱਲ ਪਾਈ ਜਾ ਸਕਦੀ ਆ।